ਜੋ ਪ੍ਰਧਾਨ ਜੀ ਇਹ ਗੱਲ ਕਹਿ ਕੇ ਗਏ ਆ, ਮੈਂ ਤਾਇਦ ਕਰਦਾ, ਮੈਂ ਬਿਲਕੁਲ ਸਹਿਮਤ ਹਾਂ ਉਹਨਾਂ ਦੇ ਨਾਲ। ਮੈਂ ਬਾਰ-ਬਾਰ ਨਹੀਂ ਬੋਲਾਂਗੇ ਉਹੀ ਗੱਲਾਂ। ਤੇ ਮੈਂ ਰਾਜਾ ਵੜਿੰਗ ਨਾਲ ਨਹੀਂ ਹੁਣ ਗੱਲ ਕਰ ਰਿਹਾ, ਮੈਂ ਪਾਰਟੀ ਦੇ ਪ੍ਰਧਾਨ ਨਾਲ ਦੇ ਸਾਹਮਣੇ ਗੱਲ ਕਰ ਰਿਹਾ, ਕਿਉਂਕਿ ਮੈਂ ਕੁਝ ਤੁਹਾਨੂੰ ਸਵਾਲ ਕਰਨੇ ਇਹਨਾਂ ਵਰਕਰਾਂ ਦੇ ਅਤੇ ਸਾਡੇ। ਜੇ ਤੁਹਾਨੂੰ ਲੱਗੇਗਾ ਕਿ ਸਾਡੇ ਵਿੱਚ ਕੋਈ ਕਮੀ ਆ, ਤਾਂ ਤੁਸੀਂ ਜ਼ਰੂਰ ਉਸ ਗੱਲ ਦਾ ਸਾਡੇ ਤੋਂ ਜਵਾਬ ਮੰਗ ਸਕਦੇ ਹੋ। ਵੀਹ ਸਾਲ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਇਹਨਾਂ ਦੀ ਬਦੌਲਤ ਰਿਹਾ ਪਟਿਆਲਾ 'ਚ। ਚਾਰ ਵਾਰ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ। ਬਤੌਰ ਏਐਮ ਬਿਜਲੀ ਬੋਰਡ 'ਚ ਕੰਮ ਕੀਤਾ, ਬਤੌਰ ਚੇਅਰਮੈਨ ਵੇਅਰ ਹਾਊਸਿੰਗ ਕਾਰਪੋਰੇਸ਼ਨ 'ਚ ਕੀਤਾ, ਦੋ ਵਾਰ ਐਮਐਲਏ ਬਣੇ ਆ। ਮੈਂ ਹੁਣ ਪਾਰਲੀਮੈਂਟ ਦੀ ਜਿਹੜੀ ਗੱਲ ਆ ਗਈ, ਅੱਜ ਤੋਂ ਇੱਕ ਸਾਲ ਪਹਿਲਾਂ ਤੁਸੀਂ ਰਾਜਪੁਰਾ ਵਿਖੇ ਆਏ ਸੀ, ਜਦੋਂ ਇਸ ਸਰਕਾਰ ਨੇ ਮੇਰੇ ਤੇ ਮੇਰੇ ਬੇਟੇ ਤੇ ਝੂਠਾ ਮੁਕੱਦਮਾ ਦਰਜ ਕੀਤਾ ਸੀ। ਜਦੋਂ ਰਾਹੁਲ ਗਾਂਧੀ ਜੀ, ਲੈ ਵੀ ਉੱਠ ਕੇ ਨਾ ਜਾਓ ਕੋਈ ਵੀ, ਤੇ ਤੁਸੀਂ ਵਰਕਰਾਂ ਦੇ ਵਿੱਚ ਇੱਕ ਗੱਲ ਕਹਿ ਕੇ ਗਏ ਸੀ ਕਿ ਮਹਿਲਾਂ ਵਾਲਿਆਂ ਨਾਲ ਜਿਹੜੀ ਹੈਗੀ ਆ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਹਰਦਿਆਲ ਸਿੰਘ ਦੀ ਟੱਕਰ ਕਰਾਵਾਂਗੇ ਸੀ। ਤੁਸੀਂ ਕਹਿ ਕੇ ਗਏ ਸੀ ਬਤੌਰ ਪ੍ਰਧਾਨ। ਇੱਕ ਸਾਲ ਤੋਂ ਵਰਕਰ ਅਸੀਂ ਸਾਰੇ ਲੱਗੇ ਰਹੇ। ਅਸੀਂ ਬਾਹਰ ਸੀ, ਮੇਰੀ ਵਾਈਫ ਆਪ ਸਾਡੀ ਗੈਰ ਹਾਜ਼ਰੀ 'ਚ ਦਸ ਬੱਸਾਂ ਲੈ ਕੇ ਰਾਹੁਲ ਗਾਂਧੀ ਕੋਲ ਯਾਤਰਾ ਤੇ ਗਈ। ਕਿੰਨੇ ਲੋਕ ਚੱਲ ਕੇ ਗਏ, ਜਿੰਨੇ ਸਟੇਜ ਤੇ ਬੈਠੇ ਆ, ਇਹ ਸਾਰੇ ਸ਼ਾਮਲ ਹੋਏ। ਫਿਰ ਪਾਰਲੀਮੈਂਟ ਦੀ ਹੁਣ ਵਾਰੀ ਆਈ, ਸਾਰਿਆਂ ਨੇ ਪਟਿਆਲੇ ਜ਼ਿਲ੍ਹੇ ਨੇ ਦੇ ਵੱਡੇ ਲੀਡਰਾਂ ਨੇ ਇੱਕ ਮਤ ਹੋ ਕੇ ਕਹਿਤਾ ਕਿ ਸਾਡੇ ਸਭ ਤੋਂ ਸੀਨੀਅਰ ਸਰਦਾਰ ਲਾਲ ਸਿੰਘ ਜੀ ਨੇ, ਅਸੀਂ ਆ, ਬੀਬੀ ਹੈ ਸਾਡੀ ਰੰਧਾਵਾ ਬੇਟੀ, ਜਾਂ ਕੋਈ ਕੋ ਹੋਰ ਜ਼ਿਲ੍ਹੇ ਨੇ, ਇਹਨਾਂ ਚੋਂ ਕਿਸੇ ਨੂੰ ਵੀ ਟਿਕਟ ਦੇ ਦਿਓ। ਅਸੀਂ ਸਾਰੇ ਐਗਰੀ ਸੀ। ਤੇ what was the reason? ਕੀ ਕਾਰਨ? ਤੁਹਾਨੂੰ ਕੀ ਇਹਨਾਂ ਲੋਕਾਂ ਤੇ ਵਿਸ਼ਵਾਸ ਹੈ ਨਹੀਂ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਤੇ? ਕੀ ਕਾਂਗਰਸ ਦੀ ਹਾਈ ਕਮਾਂਡ ਨੂੰ ਕੋਈ ਵਿਸ਼ਵਾਸ ਨਹੀਂ ਹੈ ਇਹਨਾਂ ਲੋਕਾਂ ਤੇ? ਇੱਥੇ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਅਕਾਲੀ ਦਲ ਚੋਂ ਟਿਕਟ ਨਹੀਂ ਸੀ ਮਿਲੀ, ਅਠਾਨਵੇਂ ਚ ਪਾਰਲੀਮੈਂਟ ਜਿੱਤੀ, ਹਾਰ ਕੇ ਉਹ। ਔਰ ਅਸੀਂ ਸਾਰਿਆਂ ਨੇ, ਇਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਨੜਿਨਵੇਂ ਤੋਂ ਬਾਅਦ ਕੋਈ ਚੋਣ ਨਹੀਂ ਸੀ ਹਾਰੇ ਮੈਂ ਇਹਨਾਂ ਵਰਕਰਾਂ ਦੀ ਬਦੌਲਤ।
ਕੀ ਇਹਨਾਂ ਤੇ ਯਕੀਨ ਨਹੀਂ ਸੀ? ਇੱਕ ਗੱਲ ਕਹਿੰਦੇ ਆ, ਕਹਿੰਦੇ ਜੀ ਉਹ ਇੱਕ ਇਮਾਨਦਾਰ ਹੈ ਜੀ। ਲੈ ਵੀ ਤੁਸੀਂ ਸਾਰੇ ਇੱਥੇ ਬੈਠੇ ਹੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿਹੋ, ਪਿਛਲੇ ਪੈਂਤੀ ਸਾਲ ਤੋਂ ਅਸੀਂ ਰਾਜਨੀਤੀ ਕਰ ਰਹੇ ਹਾਂ, ਜੇ ਇੱਕ ਵੀ ਬੰਦਾ ਪੂਰੇ ਪੰਜਾਬ, ਪੂਰੇ ਇਲਾਕੇ ਤੋਂ ਐਸਾ ਖੜਾ ਕਰ ਦੋ ਕਿ ਹਰਦਿਆਲ ਸਿੰਘ ਨੇ, ਸਰਦਾਰ ਲਾਲ ਸਿੰਘ ਉਹਨਾਂ ਨੇ ਕਿਸੇ ਤੋਂ ਸੌ ਰੁਪਇਆ ਵੀ ਲਿਆ, ਮੈਂ ਇੱਥੇ ਆਪਣੇ ਆਪ ਨੂੰ ਖਤਮ ਕਰ। ਤੁਸੀਂ ਦੂਜੇ ਨੂੰ ਇਮਾਨਦਾਰ ਕਹਿ ਕੇ ਸਾਡੇ ਤੇ ਕੁਐਸਚਨ ਮਾਰਕ ਲਾਤਾ ਹੈ ਕਿ ਲਓ ਜੀ, ਇਹ ਤਾਂ ਬਾਕੀ ਦੇ ਜਿਹੜੇ ਪੁਰਾਣੇ ਕਾਂਗਰਸੀ ਆ, ਇਹ ਤਾਂ ਬੇਈਮਾਨ ਆ, ਅਸੀਂ ਇੱਕ ਇਮਾਨਦਾਰ ਬੰਦੇ ਨੂੰ ਲੈ ਕੇ ਆਏ ਆ। ਸਾਨੂੰ ਇੱਥੇ ਜ਼ਿੰਮੇਵਾਰੀ ਦਿੱਤੀ ਬਤੌਰ ਐਮਐਲਏ ਪੰਜਾਬ ਦਾ ਇੱਕ ਇੱਕ ਹਲਕਾ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਚੋਂ, ਜਿਹਨੂੰ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਨੇ ਤਿੰਨ ਰਾਸ਼ਟਰੀ ਅਵਾਰਡ ਦਿੱਤੇ, ਉਹ ਰਾਜਪੁਰਾ ਵਿੱਚ ਜੇ ਕੰਮ ਕੀਤਾ। ਅੱਜ ਦੋ ਸੌ ਮੁਕੱਦਮੇ ਤੋਂ ਵੱਧ ਪਟਿਆਲੇ ਚ ਕਾਂਗਰਸ ਦੇ ਵਰਕਰਾਂ ਤੇ ਚੱਲ ਰਹੇ ਆ। ਪ੍ਰਧਾਨ ਜੀ, ਦੋ ਸੌ ਤੋਂ ਵੱਧ। ਆ ਮੇਰਾ ਉਰੇ ਪ੍ਰਧਾਨ ਬੈਠਾ, ਮਿਊਨਿਸਪਲ ਕਮੇਟੀ ਦਾ ਬੈਠਾ ਬਨੂੜ ਤੋਂ, ਆ ਹੁਣੇ ਹੀ ਇਹਦੇ ਬੇਟੇ ਤੇ ਇਹਦੇ ਤੇ ਮੁਕੱਦਮਾ ਦਰਜ ਹੋਇਆ। ਆ ਤੁਹਾਡੇ ਪਿੱਛੇ ਖੜਿਆ ਮਿਊਨਿਸਪਲ ਕਮੇਟੀ ਸਮਾਣਾ ਦਾ ਪ੍ਰਧਾਨ, ਇਹਦੇ ਤੇ ਇਹਦੇ ਕੌਂਸਲਰਾਂ ਨੂੰ ਜੇਲ੍ਹ ਜਾਣਾ ਪਿਆ। ਅਸੀਂ ਤਿੰਨ ਐਮਐਲਏ ਰਾਤ ਜਾ ਕੇ ਰਾਤ ਨੂੰ ਗਿਆਰਾਂ ਵਜੇ ਇਹਨਾਂ ਨੂੰ ਛਡਾ ਕੇ ਲੈ ਕੇ ਆਏ ਆ। ਕਿਵੇਂ ਮੈਂ ਕਹਿ ਤੁਹਾਨੂੰ ਦੱਸਾਂ ਇਹਨਾਂ ਦਾ ਵਿਸ਼ਵਾਸ ਤੋੜ ਕੇ। ਆ ਮੇਰਾ ਇੱਕ ਸਰਪੰਚ ਆ ਸ਼ਾਮ ਨੂੰ ਕੈਂਪ ਵਾਲਾ ਰਣਜੀਤ ਹੈਗਾ, ਕਿਤੇ ਇੱਥੇ ਨੇੜੇ ਤੇੜੇ ਬੈਠਾ, ਉਹ ਉਹ ਖੜਾ ਹੁਣ। ਇਹਨੂੰ ਰਾਤ ਨੂੰ ਮੈਂ ਥਾਣੇ ਤੋਂ ਜਾ ਕੇ ਹਲੇ ਚਾਰ ਪੰਜ ਦਿਨ ਪਹਿਲਾਂ ਛੁਡਾ ਕੇ ਲੈ ਕੇ ਆਇਆ। ਤੇ ਵਰਕਰਾਂ ਦਾ ਮਨੋਬਲ ਬਹੁਤ ਗਿਰ ਗਿਆ ਇਹ ਡਿਸੀਜਨ ਦੇ ਕਰਕੇ। ਅਸੀਂ ਨਿੱਜੀ ਤੌਰ ਤੇ ਕਿਸੇ ਦੇ ਖਿਲਾਫ ਨਹੀਂ, ਪਰ ਜੇ ਇਹ ਕਿਹਾ ਜਾਵੇ ਕਿ ਮੈਨੇ ਕਿਸੇ ਦੀ ਗੱਲ ਨਹੀਂ ਸੁਣਨੀ, ਮੈਨੇ ਕਿਸੇ ਦਾ ਫੋਨ ਨਹੀਂ ਚੱਕਣਾ, ਤਾਂ ਇਹ ਕਿਹਦੇ ਲਈ ਲੜਾਈ ਲੜਨਗੇ? ਕਿਹਦੇ ਲਈ ਲੜਾਈ ਲੜਨਗੇ? ਸੋ ਮੈਂ ਜ਼ਿਆਦਾ ਲੰਮੀਆਂ ਗੱਲਾਂ ਨਹੀਂ ਕਰਨੀਆਂ। ਅੱਜ ਤੁਸੀਂ ਆਏ ਆ, ਤੁਹਾਡਾ ਸਾਡਾ ਜਿਹੜਾ ਕੱਲਾ ਸੰਬੰਧ ਪਾਰਟੀ ਪ੍ਰਧਾਨ ਦਾ ਨਹੀਂ ਹੈ, ਸਾਡੇ ਪਰਿਵਾਰਕ ਔਰ ਬਹੁਤ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਜੇ ਤੁਸੀਂ ਆਏ ਆ ਤਾਂ ਇਹਨਾਂ ਵਰਕਰਾਂ ਨੂੰ ਵਿਸ਼ਵਾਸ ਦਿਲਾ ਕੇ ਜਾਇਓ ਕਿ ਜੇ ਕਿਸੇ ਤੇ ਆਂਚ ਵੀ ਆ ਗਈ ਤਾਂ ਅਸੀਂ ਸਾਰੇ ਤੁਹਾਡੇ ਨਾਲ ਖੜਾਂਗੇ। ਸਾਨੂੰ ਤੜਪ ਆ, ਅਸੀਂ ਵਰਕਰੀ ਕੀਤੀ ਆ, ਬੜੀਆਂ ਲੜਾਈਆਂ ਲੜੀਆਂ। ਦੋ ਹਜ਼ਾਰ ਨੌ 'ਚ ਵੀ ਮੇਰੇ ਤੇ ਮੇਰੇ ਪਰਿਵਾਰ ਤੇ ਅਕਾਲੀ ਦਲ ਦੀ ਸਰਕਾਰ ਸ਼ਿਕੰਜਾ ਕੱਸਿਆ, ਮੇਰਾ ਸਾਰਾ ਘਰ ਸੀਲ ਕਰਤਾ, ਮੇਰੇ ਪਾਣੀ ਦੇ ਕਨੈਕਸ਼ਨ ਕੱਟਤੇ, ਮੇਰੇ ਬਿਜਲੀ ਦੇ ਕਨੈਕਸ਼ਨ ਕੱਟਤੇ। ਡੇਢ ਮਹੀਨਾ ਸੀ ਪਰਿਵਾਰ ਸਮੇਤ ਅਸੀਂ ਬਾਹਰ ਰਹੇ। ਹਾਈ ਕੋਰਟਾਂ ਚੋਂ ਅਸੀਂ ਜ਼ਮਾਨਤਾਂ ਲੈ ਕੇ ਆਏ। ਅੱਜ ਕਿਹਾ ਜਾਂਦਾ ਕਿ ਸ਼ਾਇਦ ਇਹ ਦੂਜੀ ਪਾਰਟੀ 'ਚ ਕਿਤੇ ਸ਼ਾਮਲ ਹੋ ਜਾਣਗੇ। ਸਾਡੇ ਕੋਲ ਸੱਤਾ ਦਾ ਲਾਲਚ ਨਹੀਂ, ਸਾਨੂੰ ਪਿਆਰ ਚਾਹੀਦਾ, ਸਾਨੂੰ ਪਿਆਰ ਚਾਹੀਦਾ। ਅੱਜ ਵੀ ਤੁਸੀਂ ਦੇਖ ਲਓ ਕਿੰਨੇ ਦੂਜੀਆਂ ਪਾਰਟੀਆਂ ਦੇ ਲੋਕ ਛੱਡ ਕੇ ਇੱਕ ਦੂਜੀ ਪਾਰਟੀ 'ਚ ਜਾ ਰਹੇ ਆ, ਪਰ ਇਹ ਸਾਡੇ ਵਿਸ਼ਵਾਸ ਦੇ ਬਣੇ ਹੋਏ ਇੱਥੇ ਆਏ ਆ। ਪਰ ਮੈਂ ਇੱਕ ਤੁਹਾਨੂੰ ਕਹਿਣਾ ਮੇਰੇ ਭਰਾਵੋ, ਤੁਹਾਡੇ ਸਾਹਮਣੇ ਅੱਜ ਹਰਦਿਆਲ ਸਿੰਘ ਤੁਹਾਡਾ ਭਰਾ ਖੜ੍ਹਾ। ਮੈਂ ਅੱਜ ਆ ਮੇਰੀ ਵਾਈਫ ਵੀ, ਮੇਰਾ ਬੇਟਾ ਵੀ ਇੱਥੇ ਹੈ। ਮੈਂ ਪਰਮ ਪਿਤਾ ਪਰਮਾਤਮਾ ਨੂੰ ਇੱਕ ਗੱਲ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਤੁਹਾਡੀ ਕੋਈ ਬਾਂਹ ਫੜੇ ਨਾ ਫੜੇ, ਜਦ ਤੱਕ ਹਰਦਿਆਲ ਸਿੰਘ ਜੀ ਦਾ ਤੁਹਾਡੇ ਤੇ ਆਂਚ ਨਹੀਂ ਆਉਂਦੀ।
ਇਕਜੁੱਟ ਹੋ ਕੇ ਅਸੀਂ ਆਪਣੇ ਲੀਡਰਸ਼ਿਪ ਦੀ, ਅਸੀਂ ਰਾਜਾ ਸਾਹਿਬ ਤੁਹਾਡੇ ਨਾਲ ਹੈ, ਅਮਰਿੰਦਰ ਸਿੰਘ ਜੀ, ਅਸੀਂ ਕਾਂਗਰਸ ਦੇ ਨਾਲ ਹੈ। ਸਾਨੂੰ ਕਾਂਗਰਸ ਤੋਂ ਕੋਈ ਜੁਦਾ ਨਹੀਂ ਕਰ ਸਕਦਾ, ਇਸ ਸੂਬੇ ਨੂੰ ਹਿੰਦੁਸਤਾਨ ਤੋਂ ਕੋਈ ਲਹਿਦਾ ਨਹੀਂ ਕਰ ਸਕਦਾ। ਅਸੀਂ ਸਾਰੇ ਭਾਰਤ ਵਾਸੀ ਹਾਂ, ਅਸੀਂ ਸਾਰੇ ਤਕੜੇ ਹੋ ਕੇ ਸਾਰੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸ਼ਿਕਵੇ ਬਹੁਤ ਹੈ, ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ, ਮੈਨੂੰ ਪਰਮਾਤਮਾ ਨੇ ਤੁਹਾਡੇ ਬਹੁਤ ਕੁਝ ਦਿੱਤਾ, ਮੈਨੂੰ ਜ਼ੀਰੋ ਤੋਂ ਹੀਰੋ ਬਣਾਉਣ ਵਾਲੇ ਤੁਸੀਂ ਹੋ। ਮੈਂ ਇੱਕ ਹਲਕੇ 'ਚ ਅੱਠ ਇਲੈਕਸ਼ਨਾਂ ਚਾਲੀ ਸਾਲ ਲੜਿਆ ਔਰ ਅੱਜ ਵੀ ਲੋਕ ਮੈਨੂੰ ਪਿਆਰ ਕਰਦੇ ਹੋ, ਕਿਉਂ ਕਰਦੇ? ਇਹ ਸਭ ਤੁਹਾਡੀ ਕਿਰਪਾ ਹੈ, ਤੁਹਾਡੀ ਮਿਹਰਬਾਨੀ ਹੈ। ਛੱਡ ਕੇ ਅੱਜ ਸਾਨੂੰ ਵੱਡੇ ਮਸਲੇ ਤੇ ਲੜਾਈ ਲੜਨੀ ਹੈ। ਸਾਰੇ ਇਕਜੁੱਟ ਹੋ ਕੇ ਅਸੀਂ ਰਾਜਾ ਵੜਿੰਗ ਅਮਰਿੰਦਰ ਸਿੰਘ ਜੀ ਦੀ ਰਹਿਨੁਮਾਈ ਥੱਲੇ ਕਾਂਗਰਸ ਨੂੰ ਮਜ਼ਬੂਤ ਕਰਨਾ ਔਰ ਸ਼੍ਰੀ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਦੇ ਹਾਂ।
ਔਰ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਘਰਾਣੇ ਆ, ਉਹਨਾਂ ਨੂੰ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਸਾਥ ਦੇ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ। ਅੱਜ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਪਟਿਆਲੇ ਦੀ ਕਾਂਗਰਸ ਨੂੰ। ਧਰਮ ਨਾਲ ਦੋ ਸਾਲਾਂ 'ਚ ਜਦੋਂ ਮੈਂ ਕਦੇ ਨਾ ਕਦੇ ਕਹਿੰਦਾ ਸੀ ਇਕੱਠ ਵੀ ਆਪਾਂ ਜਨਤਾ ਬੁਲਾਉਣੀ ਹੈ ਜਾਂ ਮਿਲਣਾ ਹੈ, ਤੇ ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਕਿ ਸ਼ਾਇਦ ਯਾਰ ਕੰਮ ਰੁਝੇਵੇਂ ਆ, ਲੋਕਾਂ ਨੂੰ ਸ਼ਾਇਦ ਨਾ ਆਉਣ, ਇਹ ਬਿਪਤਾ ਸੀਗੀ। ਕਦੇ ਕਦੇ ਗੱਲ ਕਰਦੇ ਸੀ ਲੀਡਰ ਸਾਹਿਬਾਨ, ਲੇਕਿਨ ਅੱਜ ਦਾ ਜਿਹੜਾ ਇਕੱਠ ਹੈ ਸੰਦੀਪ ਸੰਧੂ ਸਾਹਿਬ, ਇਸ ਤੋਂ ਤਿੰਨ ਗੁਣਾ ਰਸ਼ ਬਾਹਰ ਸੀਗਾ। ਰਾਜਾ ਵੜਿੰਗ ਅੱਜ ਤੁਰ ਕੇ ਆਇਆ, ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਪਿਆਰ ਇਹਨਾਂ ਲੀਡਰਾਂ ਦੇ ਇਹਨਾਂ ਲੀਡਰਾਂ ਦੇ ਪ੍ਰਤੀ ਜਿਹੜਾ ਅੱਜ ਵੇਖਣ ਨੂੰ ਮਿਲਿਆ, ਸ਼ਾਇਦ ਇਹ ਨਵਾਂ ਇਨਕਲਾਬ ਸੀਗਾ। ਸਾਡੀਆਂ ਦੋਵੇਂ ਮੇਰੀਆਂ ਭੈਣ ਜੀਆਂ ਵੀ ਮੰਚ ਤੇ ਉਪਸਥਿਤ ਹਨ, ਸ਼੍ਰੀਮਤੀ ਹਰਦਿਆਲ ਕੰਬੋਜ ਤੇ ਸ਼੍ਰੀਮਤੀ ਕਾਕਾ ਰਜਿੰਦਰ ਸਿੰਘ। ਅੱਜ ਦੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਲੀਡਰ ਹੈ ਜਿਹੜੇ ਜ਼ਮੀਨੀ ਸਤਰ ਤੇ ਜਿਹੜੇ ਪੰਜਾਬ ਦੇ ਲੀਡਰ ਹਨ, ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹੋ ਜਿਹੇ ਟਕਸਾਲੀ ਕਾਂਗਰਸੀ ਆਗੂਆਂ ਨੂੰ ਅਗਰ ਅੱਖੋਂ ਪਰੋਖੇ ਕਾਂਗਰਸ ਪਾਰਟੀ ਔਰ ਅਸੀਂ ਕਰਾਂਗੇ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਏਗਾ, ਕਿਉਂਕਿ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਮਿਹਨਤ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ, ਪਟਿਆਲੇ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ, ਦੀ ਕਾਬਲੀਅਤ ਹੋਈ ਹੈ। ਇਹ ਬੰਦੇ ਕਿਵੇਂ ਬੇਸ਼ੱਕ ਕਿਤੇ ਰਹਿਣ, ਲੇਕਿਨ ਇਹ ਵਰਕਰ ਨੂੰ ਆਪਦੇ ਨੂੰ ਜਾਂ ਕਾਂਗਰਸ ਪਾਰਟੀ ਦੇ ਝੰਡਾ ਚੱਕਣ ਵਾਲੇ ਵਿਅਕਤੀ ਨੂੰ ਇਹ ਇਗਨੋਰ ਨਹੀਂ ਕਰ ਸਕਦੇ। ਇਹਨਾਂ 'ਚ ਅਸਲੀ ਅਸਲੀ ਖੂਨ ਜਿਹੜਾ ਪਾਰਟੀ ਦੀ ਵਫਾਦਾਰੀ ਦਾ ਹੈ। ਅੱਜ ਪੱਤਰਕਾਰ ਲਾਉਣਗੇ ਕਿ ਇਹ ਬਗਾਵਤ ਸੀਗੀ, ਬਗਾਵਤ ਹੋਈ ਹੈ। ਕਈਆਂ ਨੇ ਭਾਸ਼ਣ ਦਿੱਤਾ, ਰਜਿੰਦਰ ਸਿੰਘ ਨੇ ਐ ਕਿਹਾ, ਹਰਦਿਆਲ ਸਿੰਘ ਨੇ ਐ ਕਿਹਾ, ਲਾਲ ਸਿੰਘ ਨੇ ਕਿਹਾ। ਨਹੀਂ, ਅੱਜ ਇਹ ਲਿਖਿਓ ਕਿ ਛਪੰਜਾ ਛਪੰਜਾ ਸਾਲ ਰਾਜਨੀਤੀ ਚ ਤੀਹ ਤੀਹ ਸਾਲ ਲਾ ਕੇ ਇਹਨਾਂ ਪਰਿਵਾਰਾਂ ਨੇ ਫੇਰ ਅੱਜ ਉਹ ਉਦਾਹਰਣ ਬਣਦੀ ਹੈ ਕਿ ਜਿਵੇਂ ਦਰੋਣਾਚਾਰਿਆ ਨੇ ਇਕਲਵਿਆ ਤੋਂ, ਇਕਲਵਿਆ ਜਿਹੜਾ ਧਨੁਸ਼ਬਾਜੀ ਦਾ ਮਾਹਿਰ ਵਿਅਕਤੀ ਸੀਗਾ, ਜਿਵੇਂ ਅਰਜੁਨ ਨੂੰ ਦਰੋਣਾਚਾਰਿਆ ਨੇ ਸਿੱਖਿਆ ਦਿੱਤੀ, ਲੇਕਿਨ ਇਕਲਵਿਆ ਨੇ ਦਰੋਣਾਚਾਰਿਆ ਦੀ ਮੂਰਤੀ ਅੱਗੇ ਰੱਖ ਕੇ ਤੇ ਤੀਰ ਦੀ ਸਿੱਖਿਆ, ਤੀਰ ਕਮਾਨ ਦੀ ਸਿੱਖਿਆ ਲਈ। ਤੇ ਜਦੋਂ ਫਿਰ ਇਕਲਵਿਆ ਨੇ ਇਕਲਵਿਆ ਦਰੋਣਾਚਾਰਿਆ ਦੇ ਸਾਹਮਣੇ, ਉਹ ਕਹਿੰਦਾ, "ਗੁਰੂ ਜੀ, मैंने तो आपकी फोटो सामने रख के ही सब कुछ सीख लिया।" ਮੈਂ ਕਹਿੰਦਾ, "ਤੀਰ ਚਲਾ ਕੇ ਵਿਖਾ।" ਜਦੋਂ ਉਹਨੇ ਤੀਰ ਚਲਾਇਆ ਤੇ ਦਰੋਣਾਚਾਰਿਆ ਨੂੰ ਇਹ ਪਤਾ ਲੱਗਿਆ ਕਿ ਇਹ ਤਾਂ ਅਰਜੁਨ ਤੋਂ ਵੀ ਤਕੜਾ ਵਿਦਵਾਨ ਹੈ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦਾ, "ਮੈਂ ਦਕਸ਼ਨਾ ਮੰਗਣਾ ਚਾਹੁੰਦਾ ਹਾਂ, ਗੁਰੂ ਦਕਸ਼ਨਾ ਕੀ ਲਏਗਾ ਇਕਲਵਿਆ?" ਤੇ ਇਕਲਵਿਆ ਨੇ ਕਿਹਾ ਕਿ ਤੁਸੀਂ ਮੰਗੋ। ਤੇ ਦਰੋਣਾਚਾਰਿਆ ਨੇ ਕਿਹਾ ਕਿ ਮੈਨੂੰ ਤੇਰਾ ਅੰਗੂਠਾ ਚਾਹੀਦਾ। ਕਹਿਣ ਦਾ ਮਤਲਬ ਇਹ ਅੱਜ ਉਹੋ ਜਿਹੀ ਉਦਾਹਰਣ ਹੈ, ਇਹੋ ਜਿਹੇ ਟਕਸਾਲੀ ਪਰਿਵਾਰਾਂ ਦੀ ਉਹੋ ਜਿਹੀ ਉਦਾਹਰਣ ਹੈ ਕਿ ਜਿਨ੍ਹਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਸਾਡਾ ਅੰਗੂਠਾ ਵੀ ਮੰਗੇਗੀ ਅਸੀਂ ਦੇ ਦਿਆਂਗੇ, ਲੇਕਿਨ ਕਾਂਗਰਸ ਪਾਰਟੀ ਦੇ ਨਾਲ ਖੜੇ ਰਹਾਂਗੇ। ਅੱਜ ਕਾਂਗਰਸ ਪਾਰਟੀ ਦਾ ਮਗਰਲੇ ਪਾਸੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ ਦਾ ਬੋਰਡ ਲਾਇਆ ਹੈ। ਔਰ ਮੈਂ ਲਾਲ ਸਿੰਘ ਜੀ ਕੋਲੇ ਅਕਸਰ ਜਦੋਂ ਜਾਂਦਾ ਸੀ, ਮੈਨੂੰ ਕਹਿੰਦੇ ਸੀ, ਗੱਲ ਸੁਣ ਲਾ, ਬੜੇ ਆਏ ਤੇ ਬੜੇ ਗਏ, ਬੜੇ ਆਏ ਤੇ ਬੜੇ ਗਏ, ਕਾਂਗਰਸ ਪਾਰਟੀ ਉੱਥੇ ਦੀ ਉੱਥੇ ਖੜੀ ਰਹੀ। ਪਤਾ ਹੈ, ਮੈਂ ਵੀ ਰਾਹੁਲ ਗਾਂਧੀ ਦੇ ਨੇੜੇ ਰਿਹਾ। ਰਾਹੁਲ ਗਾਂਧੀ ਬਹੁਤ ਪਿਆਰ ਕਰਦਾ ਸੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਨੀਤ ਕੌਰ ਇੱਕ ਲੱਤ ਤੇ ਖੜੇ ਹੋ ਗਏ। ਨਹੀਂ ਤਾਂ ਦੋ ਟਿਕਟਾਂ ਸੀਗੀਆਂ ਸਰਦਾਰ ਰਜਿੰਦਰ ਸਿੰਘ ਤੇ ਸਰਦਾਰ ਲਾਲ ਸਿੰਘ ਜੀ ਨੂੰ। ਪੰਜਾਬ ਦੇ ਵਿੱਚ ਇੱਕ ਹੀ ਬੰਦੇ ਨਾਲ ਰਾਹੁਲ ਗਾਂਧੀ ਨੇ ਵਾਅਦਾ ਕੀਤਾ ਸੀ। ਇਹ ਮੈਨੂੰ ਇਸ ਗੱਲ ਦਾ ਯਕੀਨ ਹੈ, ਪਤਾ। ਸੋ ਕਹਿਣ ਦਾ ਭਾਵ ਹੈ, ਇਹ ਬੰਦੇ ਇਹਨਾਂ ਦੀਆਂ ਕੁਰਬਾਨੀਆਂ, ਉਹਨੂੰ ਡਰ ਪੈ ਗਿਆ ਕਿ ਮੁੱਖ ਮੰਤਰੀ ਲਾਲ ਸਿੰਘ ਦਿਖਾਈ। ਅਗਰ ਲਾਲ ਸਿੰਘ ਜੀ ਚਾਹੁੰਦੇ, ਇੱਕ ਪਾਸੇ ਖੜੇ ਹੋ ਜਾਂਦੇ ਤੇ ਪੌਣੀ ਕਾਂਗਰਸ ਲਾਲ ਸਿੰਘ ਦੇ ਨਾਲ ਖੜੀ ਹੋ ਜਾਂਦੀ। ਸਾਡੇ ਵਰਗੇ ਨੌਜਵਾਨ ਐਮਐਲਏ ਵੀ ਅਸੀਂ ਲਾਲ ਸਿੰਘ ਜੀ ਦੇ ਨਾਲ, ਲੇਕਿਨ ਵਫਾਦਾਰੀ ਚ ਕਦੇ ਕਸਰ ਨਹੀਂ ਹੋਣ ਦਿੱਤੀ ਇਹਨਾਂ ਲੋਕਾਂ ਨੇ। ਲਾਲ ਸਿੰਘ ਜੀ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਲੋਕਤੰਤਰ ਬਚਾਉਣਾ ਹੈ, ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਬਚਾਉਣਾ ਹੈ। ਇਹ ਲੜਾਈਆਂ ਛੋਟੀਆਂ ਹੈ। ਆ ਮੈਂ ਤੁਹਾਡੇ ਸਾਹਮਣੇ ਖੜਾ, ਮਨਪ੍ਰੀਤ ਬਾਦਲ ਨੂੰ ਹਰਾ ਕੇ ਆਇਆ। ਮਨਪ੍ਰੀਤ ਬਾਦਲ ਮੰਤਰੀ ਬਣਿਆ, ਲੇਕਿਨ ਮੈਂ ਐਮਐਲਏ ਰਿਹਾ। ਗਿਲਾ ਸ਼ਿਕਵਾ ਕਰਨਾ ਪਾਰਟੀ ਦੇ ਨਾਲ ਜਾਇਜ਼ ਹੈ। ਰਾਹੁਲ ਗਾਂਧੀ ਨੂੰ ਇਹਨਾਂ ਨੇ ਆਪੀ, ਰਾਹੁਲ ਗਾਂਧੀ ਨੇ ਗੱਲ ਕੀਤੀ ਇਹਨਾਂ ਨਾਲ, ਆਪਣੀ ਸਾਰੀ ਗੱਲ ਰੱਖਤੀ ਹੈ। ਸਾਰੀ ਗੱਲ ਤੋਂ ਰਾਹੁਲ ਗਾਂਧੀ ਪੰਜਾਬ ਦਾ ਜਿਹੜਾ ਸਾਡਾ ਲੀਡਰ ਹੈ, ਉਹ ਵਾਕਫ ਹੈ, ਖੜਗੇ ਸਾਹਿਬ ਵਾਕਫ ਹੈ, ਲੇਕਿਨ ਮੰਤਰੀ ਉਹ ਬਣਾਏ ਜਦੋਂ ਤੇ ਮੈਂ ਆਰਾਮ ਨਾਲ ਬੈਠਾ ਰਿਹਾ। ਮਨ 'ਚ ਬੜਾ ਗਿਲਾ ਸੀਗਾ, ਜਿਵੇਂ ਅੱਜ ਇਹਨਾਂ ਦੇ ਸ਼ਿਕਵਾ ਸੀਗਾ, ਲੇਕਿਨ ਕਾਂਗਰਸ ਪਾਰਟੀ ਦਾ ਫਤਵਾ, ਅੰਤਿਮ ਫਤਵਾ ਮੰਨਦਿਆਂ ਹੋਇਆਂ ਲੋ ਅੱਜ ਰਾਜਾ ਵੜਿੰਗ ਪ੍ਰਧਾਨ ਬਣ ਗਿਆ ਤੇ ਮਨਪ੍ਰੀਤ ਬਾਦਲ ਚੌਂਹਠ ਹਜ਼ਾਰ ਵੋਟਾਂ ਦੇ ਨਾਲ ਹਾਰ ਕੇ ਤੇ ਅੱਜ ਪਾਰਟੀ ਹੁਣ ਸ਼ਾਇਦ ਦੁਬਾਰੇ ਫੇਰ ਪਾਰਟੀ ਬਦਲ ਗਿਆ। ਦੀ ਲੜਾਈ ਹੈ, ਦੇਸ਼ ਨੂੰ ਬਚਾਉਣ ਦੀ ਲੜਾਈ ਹੈ। ਇੱਕ ਵਿਅਕਤੀ ਖੜਾ ਹੈ ਅੱਜ ਦੇਸ਼, ਇੱਕ ਵਿਅਕਤੀ, ਉਹ ਹੈ ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਝੁਕਿਆ, ਜਿਹੜਾ ਸੀਬੀਆਈ ਤੋਂ ਨਹੀਂ ਝੁਕਿਆ, ਜਿਹੜਾ ਇਨਕਮ ਟੈਕਸ ਤੋਂ ਨਹੀਂ ਝੁਕਿਆ। ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, ਦੋ ਸਾਲ ਦੀ, ਘਰ ਖੋਹ ਲਿਆ, ਸਦੱਸਤਾ ਰੱਦ ਕਰਤੀ, ਲੇਕਿਨ ਡਿੱਗਿਆ ਨਹੀਂ। ਅੱਜ ਸਾਰੀਆਂ ਪਾਰਟੀਆਂ ਸਿੱਟੀਆਂ, ਮੁੱਖ ਮੰਤਰੀ ਅੰਦਰ ਕਰਤੇ ਨਰਿੰਦਰ ਮੋਦੀ ਨੇ, ਲੇਕਿਨ ਇੱਕ ਬੰਦੇ ਨੂੰ ਹਜੇ ਤੱਕ ਹੱਥ ਨਹੀਂ ਲਾ ਸਕਿਆ, ਕਿਉਂਕਿ ਉਹ ਸੱਚਾ ਵਿਅਕਤੀ ਹੈ। ਅੱਜ ਹੁਣ ਫੈਸਲਾ ਪੰਜਾਬ ਦੇ ਲੋਕੋ ਤੁਸੀਂ ਕਰਨਾ ਹੈ, ਲੇਕਿਨ ਇਹ ਫੈਸਲਾ ਕੁੱਲ ਲੜਾਈ ਹੈ, ਨਿਰਣਾਇਕ ਲੜਾਈ ਹੈ। ਇਸ ਰਾਜਨੀਤੀ ਨੇ ਦੇਸ਼ ਨੇ ਨਵਾਂ ਮੋੜ ਲੈਣਾ ਹੈ, ਨਵਾਂ ਇਨਕਲਾਬ ਖੜਾ ਹੋਣਾ ਹੈ। ਅਗਰ ਕਿਸੇ ਬੰਦੇ ਨੇ ਵੋਟ ਇੱਧਰ ਉੱਧਰ ਕਰਤਾ।
ਤਾਂ ਸਮਝ ਲਓ ਪੰਜਾਬ ਡੁੱਬ ਗਿਆ, ਪੰਜਾਬ ਦੇਸ਼ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ। ਪੰਜਾਬ ਦੇ ਪੱਗ ਵਾਲੇ ਨੂੰ ਲੋਕ ਖਾਲਿਸਤਾਨੀ ਕਿਹਾ ਕਰਨਗੇ। ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਉਹਨਾਂ ਨੂੰ ਖਾਲਿਸਤਾਨੀ ਕਿਹਾ ਕਰਨਗੇ।
ਔਰ ਮੈਨੂੰ ਮਾਣ ਹੈ ਮੇਰੇ ਲੀਡਰਾਂ ਤੇ, ਮੈਨੂੰ ਮਾਣ ਹੈ ਲਾਲ ਸਿੰਘ ਜੀ ਵਰਗੇ ਉਹਨਾਂ ਸਿਆਸਤਦਾਨਾਂ ਤੇ, ਸਰਦਾਰ ਹਰਦਿਆਲ ਸਿੰਘ ਕੰਬੋਜ ਵਰਗੇ ਲੋਕਾਂ ਤੇ, ਰਜਿੰਦਰ ਸਿੰਘ ਜੀ ਵਰਗਿਆਂ ਤੇ, ਨਿਰਮਲ ਸਿੰਘ ਜੀ ਵਰਗਿਆਂ ਤੇ। ਇਹ ਵੀ ਆ ਨਿਰਮਲ ਸਿੰਘ ਸ਼ਤਰਾਣਾ ਅੱਜ ਵੀ ਸਾਡੇ ਵਿੱਚ ਬੈਠਾ ਯਾਰ, ਪਿਛਲੀ ਵਾਰੀ ਟਿਕਟ ਨਹੀਂ ਦਿੱਤੀ। ਉਹ ਸਾਡੀ ਰੰਧਾਵਾ ਕੁੜੀ ਕਈ ਸਾਲ ਹੋ ਗਏ ਟਿਕਟ ਨਹੀਂ ਦਿੱਤੀ, ਉਹ ਸਾਡੇ ਵਿੱਚ ਬੈਠਾ। ਮੇਰੇ ਕਹਿਣ ਤੋਂ ਭਾਵ ਹੈ, ਮੇਰੇ ਕਹਿਣ ਤੋਂ ਭਾਵ ਹੈ, ਜਿਹੜੇ ਲੋਕ ਏਦਾਂ ਏਦਾਂ ਕਰਦੇ, ਲੋਕ ਕਹਿੰਦੇ ਸਨ, ਕਹਿੰਦੇ ਹਰਦਿਆਲ ਜੀ ਗਏ, ਲਾਲ ਸਿੰਘ ਜੀ ਨੇ, ਲਾਲ ਸਿੰਘ ਜੀ ਗਏ, ਕੈਪਟਨ ਅਮਰਿੰਦਰ ਸਿੰਘ ਦੇ ਬੜੇ ਸੁਨੇਹੇ ਆਏ ਹੋਣੇ, ਮੈਨੂੰ ਨਹੀਂ ਪਤਾ, ਬੜੇ ਆਏ ਹੋਣੇ ਨੇ, ਇਹ ਮੈਨੂੰ ਪੱਕਾ ਪਤਾ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਗੋਡੇ ਟੇਕੇ ਹੋਣੇ ਕਿ ਆ ਜਾਓ, ਸਾਡੀ ਮਿੰਨਤ ਹੈ। ਅਕਾਲੀ ਦਲ ਵਾਲਿਆਂ ਨੇ ਬੜੇ ਲਾਏ ਜ਼ੋਰ, ਬੜਾ ਲਾਇਆ ਕਿ ਇੱਧਰ ਆ ਜਾਓ, ਟਿਕਟਾਂ ਲੈ ਲਓ ਤੇ ਲੜੋ। ਮੈਨੂੰ ਪਤਾ ਹੈ, ਮੈਨੂੰ ਇਹਨਾਂ ਨੇ ਦੱਸਿਆ ਨਹੀਂ ਹੈ, ਮੈਨੂੰ ਪਤਾ। ਲੇਕਿਨ ਇਸ ਦੇ ਬਾਵਜੂਦ ਇਹ ਹੈ, ਇਹਨਾਂ ਚਾਹੇ ਕਾਂਗਰਸ ਦਾ ਖੂਨ, ਇਹ ਟਸ ਤੋਂ ਮਸ ਨਹੀਂ ਹੋਏ। ਇਹਨਾਂ ਨੇ ਕਿਹਾ ਗਿਲਾ ਹੈ, ਗਿਲਾ ਰਹੇਗਾ, ਲੇਕਿਨ ਅੰਤਿਮ ਫੈਸਲਾ ਜੋ ਕਾਂਗਰਸ ਪਾਰਟੀ ਨੇ ਕਰ ਲਿਆ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਇਹ ਮੈਨੂੰ ਇਹਨਾਂ ਤੇ ਮਾਣ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ। ਅੱਜ ਦੇ ਲੋਕਾਂ ਦੇ ਵਿੱਚ ਸ਼ਾਮ ਨੂੰ ਲੋਕ ਇੱਧਰ ਚਲੇ ਜਾਂਦੇ ਆ ਕਰਕੇ। ਅਮਰਿੰਦਰ ਸਿੰਘ ਜੇ ਕਾਂਗਰਸ ਪਾਰਟੀ 'ਚ ਰਹਿੰਦਾ, ਜੇ ਪਰਨੀਤ ਕੌਰ ਜੀ ਅੱਜ ਵੀ ਚੁਣਾਵ ਹਾਰੇਗੀ, ਤੇ ਜੇ ਕਾਂਗਰਸ 'ਚ ਰਹਿੰਦੀ ਜੇ ਫਿਰ ਕੀ ਫਰਕ ਪੈਣਾ ਸੀਗਾ? ਜੇ ਕੈਪਟਨ ਅਮਰਿੰਦਰ ਸਿੰਘ ਨੂੰ ਸਾਢੇ ਨੌ ਸਾਲ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਰੱਖਿਆ, ਜੇ ਛੇ ਮਹੀਨੇ ਵਾਸਤੇ ਮੁੱਖ ਮੰਤਰੀ ਨਾ ਰਹਿੰਦਾ ਤਾਂ ਅੱਜ ਵੀ ਪੰਜਾਬ ਦਾ ਲੀਡਰ ਹੋਣਾ ਸੀਗਾ। ਐਮਐਲਏ ਬਣਦੇ ਰਹਿੰਦੇ ਆ, ਐਮਪੀ ਬਣਦੇ ਰਹਿੰਦੇ ਆ, ਮੰਤਰੀ ਬਣਦੇ ਰਹਿੰਦੇ ਆ, ਮੁੱਖ ਮੰਤਰੀ ਬਣਦੇ ਰਹਿੰਦੇ, ਲੇਕਿਨ ਲੀਡਰ ਕਦੇ ਕਦੇ ਬਣਦੇ ਆ। ਲੀਡਰ ਲਾਲ ਸਿੰਘ ਜੀ ਤੇ ਹਰਦਿਆਲ ਕੰਬੋਜ ਤੇ ਆਹ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਹੈ, ਰਾਜਲਾ ਸਾਹਿਬ ਵਾਲੀ, ਇਹ ਲੀਡਰ ਹੈ। ਨਹੀਂ ਤਾਂ ਪੰਜ ਵਾਰੀ ਬਣ ਗਿਆ ਕੋਈ ਕੋਈ ਫਾਇਦਾ ਨਹੀਂ। ਲੀਡਰ ਬਣਨਾ ਬੜਾ ਔਖਾ ਹੈ, ਮੰਤਰੀ, ਐਮਐਲਏ, ਮੁੱਖ ਮੰਤਰੀ ਬਣਨਾ ਬੜਾ ਸੌਖਾ ਹੈ। ਅੰਤਿਮ ਸਮੇਂ ਜਦੋਂ ਜਾਣਾ ਸ਼ਮਸ਼ਾਨ ਘਾਟ, ਉਦੋਂ।
ਲੋਕ ਗੱਲਾਂ ਕਰਦੇ ਕਿ ਯਾਰ ਬੜਾ ਜ਼ੁਬਾਨ ਵਾਲਾ ਬੰਦਾ ਸੀ, ਬੜਾ ਅਣਖ ਗੈਰਤ ਵਾਲਾ ਬੰਦਾ ਸੀ। ਇਸ ਬੰਦੇ ਨੇ ਟਸ ਤੋਂ ਮਸ ਨਹੀਂ ਕੀਤੀ, ਭਾਵੇਂ ਪਾਰਟੀ ਨੇ ਨਹੀਂ ਪੁੱਛਿਆ, ਲੇਕਿਨ ਆਪ ਦੀ ਜ਼ੁਬਾਨ ਤੇ ਰਿਹਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਪਰ ਮੈਂ ਬੇਨਤੀ ਕਰਦਾ ਅੱਜ ਆਪਦੇ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਕਿਉਂਕਿ ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਹੈ, ਮੇਰੀ ਉਨੀ ਉਮਰ ਨਹੀਂ ਦਾ ਜੋ ਫੈਸਲਾ ਕਾਂਗਰਸ ਪਾਰਟੀ ਦਾ, ਆਪਾਂ ਸਾਰੇ ਇਕੱਠੇ ਹੋ ਕੇ ਉਹਦੇ ਤੇ ਫੁੱਲ, ਮੇਰੀ ਬੇਨਤੀ ਹੈ, ਚੜਾ ਕੇ ਇੱਕ ਐਸਾ ਸੁਨੇਹਾ ਦਈਏ, ਇੱਕ ਐਸਾ ਸੁਨੇਹਾ ਦਈਏ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ ਨਸਲਾਂ ਕਮ ਸੇ ਕਮ ਜਿਸ ਤਰੀਕੇ ਦੇ ਅੱਜ ਵਿਚਾਰਧਾਰਾ ਹੈ, ਅੱਜ ਟਿਕਟ ਨਹੀਂ ਮਿਲੀ ਜਲੰਧਰ ਦੀ, ਅੱਜ ਫਲਾਣੇ ਨੂੰ, ਅੱਜ ਉਧਰ ਹੋ ਗਿਆ, ਅੱਜ ਉਧਰ ਹੋ ਗਿਆ, ਸਾਨੂੰ ਇਹ ਪਤਾ ਹੀ ਨਹੀਂ ਕਿ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ 'ਚ ਹੈ। ਲੋਕ ਤਿੰਨ ਮਹੀਨਿਆਂ 'ਚ ਚਾਰ ਚਾਰ ਪਾਰਟੀਆਂ ਬਦਲ ਗਏ ਹੈ। ਇੱਕ ਸੁਨੇਹਾ ਦਈਏ ਆਉਣ ਵਾਲੀ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਐਸੀ ਸਿਆਸਤ ਕੀ ਹੁੰਦੀ ਹੈ ਜਿਹੜੀ ਲਾਲਚ ਤੋਂ ਬਿਨਾਂ ਤੇ ਲੋਭ ਤੋਂ ਬਿਨਾਂ ਹੁੰਦੀ ਹੈ। ਮੈਂ ਆਸ ਕਰੂੰਗਾ ਕਿ ਸਾਰੇ ਜਾਣੇ ਹੁਣ ਤਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ, ਔਰ ਜ਼ਿੰਮੇਵਾਰੀ ਮੈਂ ਲੈਣਾ, ਤੁਹਾਡੀ ਜ਼ਿੰਮੇਵਾਰੀ ਲਾਲ ਸਿੰਘ ਜੀ ਲੈਣਗੇ, ਤੁਹਾਡੀ ਜ਼ਿੰਮੇਵਾਰੀ ਹਰਦਿਆਲ ਕੰਬੋਜ ਜੀ, ਕਾਕਾ ਰਜਿੰਦਰ ਸਿੰਘ ਜੀ, ਨਿਰਮਲ ਸਿੰਘ ਜੀ ਇਹ ਲੈਣਗੇ ਤੇ ਰਾਜਾ ਵੜਿੰਗ ਬਤੌਰ ਪ੍ਰਧਾਨ। ਜਿੰਨਾ ਚਿਰ ਮੇਰੇ ਸਰੀਰ 'ਚ ਜਾਨ ਹੈ, ਅਸੀਂ ਲਵਾਂਗੇ, ਅਸੀਂ ਆਵਾਂਗੇ ਦੁੱਖ ਸੁੱਖ, ਅਸੀਂ ਖੜਾਂਗੇ ਥਾਣੇ ਦੇ ਵਿੱਚ, ਅਸੀਂ ਰਾਤ ਨੂੰ ਤੁਹਾਡੇ ਪਿੱਛੇ ਪਹਿਰਾ ਦਿਆਂਗੇ। ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪਰ ਪਾਰਟੀ ਦੇ ਫਤਵੇ ਨੂੰ ਤੇ ਵੱਡੀ ਲੜਾਈ ਦੇ ਵਾਸਤੇ ਅਸੀਂ ਤਕੜੇ ਹੋ ਕੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਯਾਨੀ ਕਿ ਧਰਮਵੀਰ ਗਾਂਧੀ ਨੂੰ ਹੁਣ ਵੋਟਾਂ ਪਾਉਣ ਦਾ ਫੈਸਲਾ ਕਰਨਾ ਹੈ। ਇਹ ਮੇਰੀ ਫਰਿਆਦ ਹੈ, ਹੱਥ ਜੋੜ ਕੇ ਬੇਨਤੀ ਹੈ।